ਮੈਂ ਅੱਜ ਖੜਾ ਵਾਂ ਜਲੰਧਰ ਰੋਡ ਤੇ ਵਿਸ਼ਾਲ ਮੈਗਾਵਾਟ ਦੇ ਸਾਹਮਣੇ ਸੁਰਜੀਤ ਹਾਕੀ ਓਲੰਪੀਅਨ ਦਾ ਜਿੱਥੇ ਬੋਰਡ ਲੱਗਿਆ ਜੀ। ਇੱਥੇ ਇੱਕ ਰਸਤਾ ਆ ਸਾਹਮਣੇ ਹਸਨੀ ਪੁਲ ਤੋਂ ਨਾਲ ਨਾਲ ਆਉਂਦਾ ਜੀ, ਇਹ ਆਪਣੇ ਸਿੰਬਲ ਚੌਂਕ ਤੋਂ। ਇਹਦੀ ਟ੍ਰੈਫਿਕ ਹੈ ਜਿਹੜੀ ਸਾਰੀ ਇਧਰੋਂ ਆਉਂਦੀ ਆ, ਉਹਦੇ ਨਾਲ ਹੀ ਪਰਲੇ ਬੰਨੇ ਹਸਨੀ ਦੇ ਪੁਲ ਦੇ ਦੂਜੇ ਬੰਨੇ ਵੀ ਸਾਰੀ ਟ੍ਰੈਫਿਕ ਇੱਧਰ ਆਉਂਦੀ ਆ। ਔਰ ਇਹਨਾਂ ਨੂੰ ਸਾਰਾ ਦੂਜੇ ਬੰਨੇ ਬੰਦ ਕਰਕੇ ਤੇ ਇਹ ਸਾਰੀ ਸਿੰਗਲ ਕਰਤੀ ਆ। ਇਹ ਹੁਣ ਇਧਰੋਂ ਦੀ ਜਾ ਕੇ ਪੁਲ ਦੇ ਅਗਲੇ ਬੰਨੇ ਜਾ ਕੇ ਉੱਥੋਂ ਬਾਟਾ ਚੌਂਕ ਤੋਂ ਟਰਨ ਕਰਕੇ ਤੇ ਫੇਰ ਇਹਨੂੰ ਇੱਥੋਂ ਦੀ ਆਊਗੀ ਸਾਰੀ ਟ੍ਰੈਫਿਕ ਜੀ। ਆਰ ਆਰ ਬਾਵਾ ਕਾਲਜ ਦੇ ਅੱਗੋਂ ਜਿਹੜੀ ਟ੍ਰੈਫਿਕ ਆਉਂਦੀ ਹੈ ਸ਼ਹਿਰ ਦੇ ਵਿੱਚ ਸਾਰੀ, ਉਹਨਾਂ ਨੂੰ ਵੀ ਇਹ ਅਪੀਲ ਹੈ ਵੀ ਸਾਰੀ ਜਿਹੜੀ ਟ੍ਰੈਫਿਕ ਹੈ ਇਧਰੋਂ ਦੀ ਆ ਕੇ ਤੇ ਸਿੱਧਾ ਜਲੰਧਰ ਰੋਡ ਤੇ ਇਹ ਜਾਊਗੀ ਜੀ। ਤੋਂ ਗੱਲਾਂ ਨੂੰ ਲੋਕਾਂ ਦੀ ਸੁਰੱਖਿਆ ਨੂੰ ਵੇਖਦੇ ਹੋਏ ਹੁਣ ਇਹ ਉਪਰਾਲਾ ਕੀਤਾ ਵੀ ਇਹ ਸਿੰਗਲ ਵਨ ਵੇ ਰੋਡ ਕਰਤਾ ਦੋਵੇਂ ਬੰਨੇ ਜੀ, ਤੇ ਸਾਰਿਆਂ ਨੂੰ ਅਪੀਲ ਹੈ ਵੀ ਸਾਡਾ ਸਾਥ ਦਿਓ। ਇਹ ਹੁਣ ਜਿਹੜੀ ਜਲੰਧਰ ਰੋਡ ਦੀ ਬਟਾਲਾ ਬੱਸ ਸਟੈਂਡ ਤੋਂ ਜਿਹੜੀ ਰੋਡ ਆ, ਇਹ ਬਿਲਕੁਲ ਸਿੰਗਲ ਤੌਰ ਤੇ ਇਧਰੋਂ ਦੀ ਆਉਣਗੇ ਜੀ, ਤੇ ਸਾਰੇ ਜਿਹੜੇ ਯੂ ਟਰਨ ਨੇ ਛੋਟੇ ਛੋਟੇ ਉਹ ਬੰਦ ਕਰਕੇ ਇਹਨਾਂ ਲੋਕਾਂ ਦੀ ਸੁਰੱਖਿਆ ਲਈ ਸਾਰਾ ਪ੍ਰਬੰਧ ਕੀਤਾ ਗਿਆ ਜੀ। ਮੇਰਾ ਖਿਆਲ ਹੈ ਵੀ ਇਹ ਸਾਰੇ ਲੋਕ ਸਾਥ ਦੇਣਗੇ।